ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜੀਵਨੀ ਸਰਬਣ ਕਰੋ ਜੀ। ਅੱਜ ਆਪਾਂ ਸਰਬਣ ਕਰਾਂਗੇ ਮਸੰਦ ਨੰਦ ਚੰਦ ਨੂੰ ਦੀਵਾਨ ਦਾ ਰੁਤਬਾ ਦੇਣਾ ਅਤੇ ਜੰਗਲ ਵਿੱਚ ਵਿਚਰਨਾ। ਗੁਰੂ ਜੀ ਨੇ ਭਾਈ ਨੰਦ ਚੰਦ ਨੂੰ ਬਹੁਤ ਲਿਆਕਤ ਵਾਲਾ ਯੋਧਾ ਸਮਝਿਆ ਅਤੇ ਉਸ ਤੇ ਬਖਸ਼ਿਸ਼ ਕੀਤੀ। ਗੰਭੀਰ ਸੋਚ ਸਮਝ ਵਾਲੇ ਕਿਰਪਾ ਦੇ ਸਾਗਰ ਗੁਰੂ ਜੀ ਨੇ ਉਸ ਨੂੰ ਆਪਣਾ ਦੀਵਾਨ ਬਣਾਉਣਾ ਚਾਹਿਆ। ਕਿਰਪਾਲੂ ਗੁਰੂ ਜੀ ਮਾਮਾ ਕਿਰਪਾਲ ਚੰਦ ਨੂੰ ਆਪਣੇ ਕੋਲ ਬੁਲਾ ਕੇ ਉਹਨਾਂ ਨੂੰ ਪੁੱਛਣ ਲੱਗੇ, ਹੇ ਭਾਈ ਨੰਦ ਚੰਦ ਵਡੇਰੀ ਬੁੱਧੀ ਵਾਲਾ ਹੈ, ਬਹੁਤ ਹੁਸ਼ਿਆਰ ਅਤੇ ਅਨੇਕ ਵੈਰੀਆਂ ਨੂੰ ਮਾਰਨ ਵਾਲਾ ਹੈ। ਇਹ ਸ਼ਸਤਰ ਫੜ ਕੇ ਰੋਜ਼ਾਨਾ ਅਭਿਆਸ ਕਰਦਾ ਹੈ। ਅਸੀਂ ਇਸ ਦੇ ਬਰਾਬਰ ਹੋਰ ਇੱਕ ਵੀ ਸੂਝਵਾਨ ਮਸੰਦ ਨਹੀਂ ਵੇਖਿਆ। ਵੱਡੇ ਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕੋਲ ਇਸ ਦੇ ਵੱਡੇ ਵਡੇਰੇ ਹਮੇਸ਼ਾ ਨੇੜੇ ਰਹਿ ਕੇ ਸੇਵਾ ਕਰਦੇ ਰਹੇ ਹਨ। ਲੋਕ ਜਿਸ ਦਾ ਨਾਮ ਉਮਰ ਸ਼ਾਹ ਕਹਿੰਦੇ ਸਨ। ਗੁਰੂ ਜੀ ਨੇ ਉਸ ਨੂੰ ਚੰਗਾ ਵੇਖ ਕੇ ਆਪਣੇ ਨਜ਼ਦੀਕ ਰੱਖਿਆ ਸੀ। ਇਹ ਭਾਈ ਨੰਦ ਚੰਦ ਦਾ ਉਸ ਦਾ ਪੋਤਰਾ ਹੈ। ਇਸ ਸੂਰਬੀਰ ਦਾ ਅਸੀਂ ਹੁਣ ਰੁਤਬਾ ਵੱਡਾ ਕਰ ਰਹੇ ਹਾਂ। ਇਹ ਸੁਣ ਕੇ ਮਾਮਾ ਕਿਰਪਾਲ ਚੰਦ ਨੇ ਸਤਿਕਾਰ ਸਹਿਤ ਬਚਨ ਫਰਮਾਏ, ਆਪ ਜੀ ਸਾਰਿਆਂ ਦੇ ਮਾਲਕ ਹੋ। ਸਾਰੀ ਸੈਨਾ ਵਿੱਚ ਇੱਕ ਬਹੁਤ ਹੀ ਸੁਚੇਤ ਦੀਵਾਨ ਜ਼ਰੂਰ ਚਾਹੀਦਾ ਹੈ, ਜਿਹੜਾ ਸਾਰਿਆਂ ਦੀ ਹਮੇਸ਼ਾ ਖ਼ਬਰਸਾਰ ਲਵੇ, ਆਪਣਾ ਖਾਸ ਆਦਮੀ ਕਿਸ ਸਥਾਨ ਤੇ ਭੇਜਣਾ ਹੈ। ਇਸ ਤਰ੍ਹਾਂ ਦੇ ਜਿਹੜੇ ਬਹੁਤ ਸਾਰੇ ਕੰਮ ਹੁੰਦੇ ਹਨ, ਵੱਡੇ ਸੂਝਵਾਨ ਮਨੁੱਖ ਤੋਂ ਬਿਨਾਂ ਕੋਈ ਵੀ ਸਿਰੇ ਨਹੀਂ ਚੜ੍ਹਦਾ। ਉਸ ਵੇਲੇ ਸਤਿਗੁਰੂ ਜੀ ਨੇ ਚੰਗੀ ਤਰ੍ਹਾਂ ਜੁੜੀ ਹੋਈ ਸਮੂਹ ਸੰਗਤ ਦੇ ਸੁਆਭਿਮਾਨ ਹੁੰਦਿਆਂ ਸਰੋਪੇ ਮੰਗਵਾਏ। ਜਿਹੜੇ ਵੱਡੇ ਮਸੰਦ ਅਤੇ ਬਹੁਤ ਸਾਰੇ ਸੂਰਮੇ ਸਨ, ਉਹਨਾਂ ਵਿੱਚ ਬਿਠਾ ਕੇ ਆਪਣੀ ਖੁਸ਼ੀ ਬਖਸ਼ੀ ਬਖਸ਼ੀ। ਕਿਰਪਾ ਦੇ ਖਜ਼ਾਨੇ ਗੁਰੂ ਜੀ ਨੇ ਉਸ ਮਸੰਦ ਨੰਦ ਚੰਦ ਨੂੰ ਸਾਰਿਆਂ ਵਿੱਚ ਬਿਠਾ ਕੇ ਸਨਮਾਨ ਵਾਲੀ ਪੁਸ਼ਾਕ ਸਰੋਪੋ ਬਖਸ਼ ਕੇ ਦੀਵਾਨ ਬਣਾ ਦਿੱਤਾ। ਸਰੋਪੋ ਲੈ ਕੇ ਭਾਈ ਨੰਦ ਚੰਦ ਉੱਠਿਆ ਅਤੇ ਮੁਕਤੀ ਦੇ ਦਾਤੇ ਗੁਰੂ ਜੀ ਨੂੰ ਮੋਹਰ ਭੇਟ ਕੀਤੀ। ਸੈਨਾ ਆਦਿ ਦਾ ਜਿੰਨਾ ਵੀ ਕੰਮਕਾਰ ਸੀ, ਉਸ ਦੀ ਅਨੇਕ ਤਰ੍ਹਾਂ ਦੀ ਸਾਂਭ ਸੰਭਾਲ ਕਰਨੀ ਉਸ ਨੂੰ ਸੌਂਪ ਦਿੱਤੀ। ਬਹੁਤ ਜ਼ਿਆਦਾ ਘੋੜੇ ਅਤੇ ਸੂਰਮੇ ਉਸ ਦੇ ਹਵਾਲੇ ਕਰ ਦਿੱਤੇ। ਉਸ ਨੇ ਸਾਰਿਆਂ ਨੂੰ ਘਾਹ ਦਾਣਾ ਦੇਣਾ ਨਿਸ਼ਚਿਤ ਕਰ ਦਿੱਤਾ। ਫਿਰ ਉਹ ਘਿਓ, ਖੰਡ, ਆਟਾ ਆਦਿ ਕਿੰਨੇ ਹੀ ਖਾਦ ਪਦਾਰਥ ਅਤੇ ਗੁਰੂ ਘਰ ਦੇ ਸਾਰੇ ਤਬੇਲਿਆਂ ਨੂੰ ਸੰਭਾਲਦਾ। ਉਹਨਾਂ ਘੋੜਿਆਂ ਦੀਆਂ ਕਾਠੀਆਂ ਆਦਿ ਦਾ ਜਿੰਨਾ ਵੀ ਸਮਾਨ ਸੀ, ਉਹ ਕਹਿ ਕੇ ਸਾਰੇ ਕੰਮ ਤਿਆਰ ਕਰਵਾਉਂਦਾ। ਗੁਰੂ ਜੀ ਦੇ ਨੇੜੇ ਦਾ ਸਾਰਾ ਵੱਡਾ ਲੈਣ ਦੇਣ ਜ਼ਿਆਦਾਤਰ ਭਾਈ ਨੰਦ ਚੰਦ ਹੀ ਕਰਦਾ ਸੀ। ਸਾਰੇ ਸੂਰਮਿਆਂ ਦੀ ਹਰ ਰੋਜ਼ ਖ਼ਬਰਸਾਰ ਲੈਂਦਾ। ਉਹ ਲੋੜ ਵੇਖ ਕੇ ਹਿਤਵਾਨ ਹੁੰਦਾ ਤੇ ਜੋ ਚਾਹੁੰਦਾ ਚਾਹੀਦਾ ਹੁੰਦਾ ਉਸ ਉਹ ਦੇ ਦਿੰਦਾ ਸੀ। ਹਰ ਰੋਜ਼ ਸਾਰੇ ਤਰ੍ਹਾਂ ਦਾ ਸਾਜ਼ੋ ਸਮਾਨ ਵਧਦਾ ਹੀ ਜਾਂਦਾ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਰਾਜਿਆਂ ਦੇ ਰਾਜੇ ਸਨ। ਤੁਰਕ ਬਾਦਸ਼ਾਹ ਆਦਿ ਜਿੰਨੇ ਵੀ ਰਾਜੇ ਸਨ, ਸਾਰੇ ਹੀ ਗੁਰੂ ਜੀ ਕੋਲ ਮੰਗਦੇ ਰਹੇ ਸਨ। ਸਾਰਾ ਸੰਸਾਰ ਹੀ ਹੱਥ ਜੋੜ ਕੇ ਉਹਨਾਂ ਕੋਲੋਂ ਮੰਗਦਾ ਸੀ। ਸਮਝੋ ਉਹਨਾਂ ਵਰਗਾ ਇਸ ਸੰਸਾਰ ਵਿੱਚ ਕੋਈ ਦੂਜਾ ਨਹੀਂ ਸੀ। ਚਾਰੇ ਦਿਸ਼ਾਵਾਂ ਤੋਂ ਬਹੁਤ ਸਾਰੇ ਚੰਗੇ ਲੋਕ ਇਕੱਤਰ ਹੁੰਦੇ ਅਤੇ ਸਮੂਹ ਸੰਗਤਾਂ ਆਨੰਦ ਮਾਣਦੀਆਂ। ਲੋਕ ਆ ਕੇ ਸੁੱਖ, ਦੁੱਧ, ਪੁੱਤ, ਧਨ ਅਤੇ ਅਰੋਗ ਦੇਹੀ ਆਦਿ ਦੀ ਬਖਸ਼ਿਸ਼ ਮੰਗਦੇ। ਅਨੇਕ ਲੋਕ ਆ ਕੇ ਇਕੱਤਰ ਹੁੰਦੇ ਅਤੇ ਤੰਬੂ ਲਾ ਲੈਂਦੇ। ਉਹਨਾਂ ਨੂੰ ਗੁਰੂ ਜੀ ਦੇ ਦਰਸ਼ਨ ਦੀ ਇੱਛਾ ਕਰਦਿਆਂ ਕਈ ਦਿਨ ਬਤੀਤ ਹੋ ਜਾਂਦੇ। ਫਿਰ ਮੇਵੜਾ ਜਾ ਕੇ ਬੇਨਤੀ ਕਰਦਾ, ਹੇ ਦੁਖੀਆਂ ਦੇ ਆਸਰੇ, ਸੇਵਕਾਂ ਦੇ ਮਦਦਗਾਰ ਗੁਰੂ ਸਾਹਿਬ ਜੀਓ, ਤੁਸੀਂ ਸਭ ਦੇ ਦਿਲਾਂ ਦੀ ਜਾਣਦੇ ਹੋ। ਜੋ ਕੁਝ ਵੀ ਹੋ ਰਿਹਾ ਹੈ, ਜਿੱਥੇ ਕਿਤੇ ਹਰ ਥਾਂ ਆਪ ਜੀ ਦੀ ਵੱਡੀ ਮਹਿਮਾ ਪ੍ਰਗਟ ਹੋ ਰਹੀ ਹੈ। ਬਹੁਤ ਸੰਗਤਾਂ ਨੇ ਇਕੱਠਿਆਂ ਹੋ ਕੇ ਡੇਰੇ ਲਗਾ ਲਏ ਹਨ। ਕਈ ਦਿਨ ਬੀਤ ਗਏ ਹਨ। ਉਹਨਾਂ ਦੇ ਚਿੱਤ ਵਿੱਚ ਆਪ ਜੀ ਦੇ ਦਰਸ਼ਨਾਂ ਦਾ ਚਾਅ ਹੈ। ਜਦੋਂ ਮੇਵੜਾ ਦਰ ਉੱਤੇ ਖੜ੍ਹ ਕੇ ਅਰਦਾਸ ਕਰਦਾ ਅਤੇ ਸੋਢੀਆਂ ਦੇ ਸਿਰ ਦੇ ਤਾਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਿਸ ਵੇਲੇ ਇਸ ਤਰ੍ਹਾਂ ਸੁਣਦੇ, ਤਦ ਉਹ ਹੁਕਮ ਦੇ ਦਿੰਦੇ ਕਿ ਵੱਡੇ ਵਿਛੌਣੇ ਵਿਛਾਏ ਜਾਣ। ਫਿਰ ਗੁਰੂ ਜੀ ਸਵਾਰ ਕੇ ਸ੍ਰੇਸ਼ਟ ਵਸਤਰ ਸ਼ਸਤਰ ਪਹਿਨਦੇ। ਗੁਰੂ ਜੀ ਜੜਾਊ ਗਹਿਣੇ ਪਹਿਨਦੇ, ਜਿਨ੍ਹਾਂ ਦੀ ਰੌਸ਼ਨੀ ਬਹੁਤ ਚਮਕਦੀ ਅਤੇ ਜਿਨ੍ਹਾਂ ਦੀ ਪ੍ਰਗਟ ਹੋ ਰਹੀ ਸੁੰਦਰਤਾ ਜਗਤ ਦੇ ਵਿੱਚ ਦੁਰਲੱਭ ਹੋਇਆ ਕਰਦੀ। ਇਸ ਤਰ੍ਹਾਂ ਗੁਰੂ ਜੀ ਦੇ ਸਿਰ ਉੱਤੇ ਸ੍ਰੇਸ਼ਟ ਉੱਚੀ ਕਲਗੀ ਸੋਭ ਰਹੀ ਹੁੰਦੀ। ਫਿਰ ਜਿਗਾ ਅਤੇ ਕੰਨਾਂ ਵਿੱਚ ਕੁੰਡਲ ਸਜਾ ਲੈਂਦੇ। ਜਦੋਂ ਗੁਰੂ ਜੀ ਦਰਵਾਜ਼ੇ ਵਿਖੇ ਆਉਂਦੇ ਅਤੇ ਉਹਨਾਂ ਦੇ ਦਰਸ਼ਨ ਹੁੰਦੇ, ਤਾਂ ਖੜ੍ਹੇ ਹੋਏ ਹਜ਼ਾਰਾਂ ਲੋਕਾਂ ਦੇ ਸ਼ਰਧਾ ਨਾਲ ਸਿਰ ਝੁਕ ਜਾਂਦੇ ਸਨ।
ਮੁਕਤੀ ਦੇ ਦਾਤੇ ਗੁਰੂ ਜੀ ਫਿਰ ਦੀਵਾਨ ਵਿੱਚ ਪਹੁੰਚ ਜਾਂਦੇ, ਜਿੱਥੇ ਬਹੁਤ ਸੋਹਣਾ ਸ੍ਰੇਸ਼ਟ ਸਿੰਘਾਸਨ ਸੋਭ ਰਿਹਾ ਹੁੰਦਾ। ਗੁਰੂ ਜੀ ਖੁਸ਼ ਹੋ ਕੇ ਬੈਠ ਜਾਂਦੇ ਅਤੇ ਉਹਨਾਂ ਦੇ ਸਿਰ ਉੱਪਰ ਚੌਰ ਝੁੱਲਣ ਲੱਗ ਜਾਂਦਾ ਸੀ। ਖ਼ਬਰ ਦੇ ਪ੍ਰਾਪਤ ਕਰਕੇ ਸੰਗਤਾਂ ਗੁਰੂ ਦਰ ਤੇ ਆਉਂਦੀਆਂ। ਸੰਗਤਾਂ ਭੇਟਾਵਾਂ ਧਰ-ਧਰ ਕੇ ਆਪਣੇ ਦੋਵੇਂ ਹੱਥ ਜੋੜ ਕੇ ਗੁਰੂ ਜੀ ਦੇ ਚਰਨ ਕਮਲਾਂ ਵੱਲ ਝੁਕ ਕੇ ਨਮਸਕਾਰ ਕਰਦੀਆਂ। ਕਿਰਪਾਲੂ ਗੁਰੂ ਜੀ ਬੈਠ ਕੇ ਦਰਸ਼ਨ ਦਿੰਦੇ ਅਤੇ ਸਾਰੇ ਸੇਵਕਾਂ ਦੀਆਂ ਭਾਵਨਾਵਾਂ ਪੂਰੀਆਂ ਕਰਦੇ ਸਨ। ਉੱਥੇ ਧਨ ਆਦਿ ਵਸਤੂਆਂ ਦੇ ਢੇਰ ਲੱਗ ਜਾਂਦੇ। ਬਹੁਤ ਸਾਰੇ ਵਸਤਰ ਅਤੇ ਸ਼ਸਤਰ ਹੁੰਦੇ, ਜਿਨ੍ਹਾਂ ਦਾ ਬਹੁਤ ਜ਼ਿਆਦਾ ਮੁੱਲ ਹੁੰਦਾ ਸੀ। ਸਿੱਖ ਸੇਵਕ ਬਹੁਤ ਜ਼ਿਆਦਾ ਧਨ ਖਰਚ ਕੇ ਘੋੜੇ ਲਿਆਉਂਦੇ ਅਤੇ ਹੱਥ ਜੋੜ ਕੇ ਜਾਣੋ ਨਮਸਕਾਰ ਕਰਕੇ ਗੁਰੂ ਜੀ ਦੀ ਬਖਸ਼ਿਸ਼ ਲੋੜਦੇ। ਫਿਰ ਗੁਰੂ ਜੀ ਮਿਹਰ ਦੀ ਨਜ਼ਰ ਨਾਲ ਲੋਕਾਂ ਵੱਲ ਵੇਖ ਕੇ ਆਪਣੇ ਸੇਵਕਾਂ ਨੂੰ ਦੋਵੇਂ ਲੋਕਾਂ ਦੇ ਸੁੱਖ ਬਖਸ਼ਦੇ। ਗੁਰੂ ਜੀ ਉਹਨਾਂ ਦੇ ਮਦਦਗਾਰ ਬਣ ਕੇ ਉਹਨਾਂ ਦੀਆਂ ਭਾਵਨਾਵਾਂ ਪੂਰੀਆਂ ਕਰਦੇ, ਸੁੰਦਰ ਸੋਭਦੇ ਅਤੇ ਸਾਰਿਆਂ ਦੇ ਮਨ ਮੋਹ ਲੈਂਦੇ ਸਨ। ਗੁਰੂ ਜੀ ਦਾ ਸੁੰਦਰ ਜਾਮਾ ਬਹੁਤ ਹੀ ਮੁਲਾਇਮ ਕੱਪੜੇ ਦਾ ਸੀ ਅਤੇ ਲੱਕ ਦੇ ਉੱਪਰ ਬੰਨ੍ਹਣ ਲਈ ਕਮਰ ਕੱਸਾ ਰੇਸ਼ਮ ਦਾ ਸੀ, ਜਿਸ ਦੇ ਦੋਵੇਂ ਸਿਰਿਆਂ ਉੱਪਰ ਜਰੀ ਲੱਗੀ ਹੋਈ ਸੀ। ਪ੍ਰਿਥਵੀ ਦੇ ਸਾਰੇ ਸੇਵਕ ਉਹਨਾਂ ਤੇ ਭਰੋਸਾ ਰੱਖਦੇ ਸਨ। ਗੁਰੂ ਜੀ ਰੋਗਾਂ ਅਤੇ ਸੋਗਾਂ ਨੂੰ ਖਤਮ ਕਰਕੇ ਯੋਗ ਰੂਹਾਨੀ ਸੁੱਖ ਅਤੇ ਭੋਗ ਦੁਨਿਆਵੀ ਸੁੱਖ ਬਖਸ਼ਦੇ ਸਨ। ਗੁਰੂ ਸਾਹਿਬਾਨ ਦੇ ਦਰਬਾਰ ਵਿੱਚ ਸਾਰਾ ਕੁਝ ਹੀ ਅਤੁੱਟ ਵਰਤਦਾ, ਕਰੋੜਾਂ ਦੇ ਕਰੋੜ ਦਿੰਦਿਆਂ ਹੀ ਥੁੜਦਾ ਨਹੀਂ ਸੀ। ਗੁਰੂ ਜੀ ਦੇ ਸੱਜੇ ਪਾਸੇ ਹਮੇਸ਼ਾ ਲਕਸ਼ਮੀ ਲਕਸ਼ਮੀ ਖੜ੍ਹੀ ਰਹਿੰਦੀ ਅਤੇ ਸਾਹਮਣੇ ਹਮੇਸ਼ਾ ਅਠਾਰਾਂ ਸਿੱਧੀਆਂ ਖੜ੍ਹੀਆਂ ਰਹਿੰਦੀਆਂ। ਉਹਨਾਂ ਦੇ ਖੱਬੇ ਪਾਸੇ ਅਨੇਕ ਰਿੱਧੀਆਂ ਖੜ੍ਹੀਆਂ ਰਹਿੰਦੀਆਂ। ਗੁਰੂ ਜੀ ਦੇ ਹਿਰਦੇ ਵਿੱਚ ਇੱਕ ਸ੍ਰੇਸ਼ਟ ਬ੍ਰਹਮਣ ਦਾ ਗਿਆਨ ਵਸਦਾ। ਉਹਨਾਂ ਦੇ ਮੁਖ ਉੱਪਰ ਉਤਸ਼ਾਹ ਝਲਕਦਾ ਅਤੇ ਬਾਹਾਂ ਵਿੱਚ ਬਹੁਤ ਬਲ ਵਿਖਾਈ ਦਿੰਦਾ ਸੀ। ਇਸ ਤਰ੍ਹਾਂ ਬਹੁਤ ਸਾਰੀਆਂ ਸੰਗਤਾਂ ਇਕੱਠੀਆਂ ਹੋ ਕੇ ਉੱਥੇ ਆਉਂਦੀਆਂ ਅਤੇ ਇੱਕ ਦਿਨ ਵਿੱਚ ਗੁਰੂ ਜੀ ਦੇ ਦਰਸ਼ਨ ਪ੍ਰਾਪਤ ਕਰ ਲੈਂਦੀਆਂ। ਕਈ ਸੇਵਕ ਚਾਅ ਨਾਲ ਇੱਕ ਮਹੀਨਾ ਗੁਰੂ ਜੀ ਦੇ ਕੋਲ ਰਹਿੰਦੇ, ਫਿਰ ਸਰੋਪੇ ਪ੍ਰਾਪਤ ਕਰਕੇ ਵਿਦਾ ਹੋ ਜਾਂਦੇ ਸੀ। ਕਈ ਹਿਰਦੇ ਤੋਂ ਸੇਵਾ ਕਰਨੀ ਜਾਣ ਕੇ ਛੇ ਮਹੀਨੇ ਤੱਕ ਗੁਰੂ ਜੀ ਕੋਲ ਰਹਿੰਦੇ ਅਤੇ ਆਤਮਾ ਤੇ ਪਰਮਾਤਮਾ ਦੇ ਭੇਦ ਨੂੰ ਜਾਣ ਲੈਂਦੇ ਸੀ।
ਕਈਆਂ ਨੂੰ ਪ੍ਰੇਮਾ ਭਗਤੀ ਦਾ ਰੰਗ ਲੱਗ ਜਾਂਦਾ। ਉਹ ਬਾਅਦ ਬਹੁਤ ਜਨਮਾਂ ਤੋਂ ਸੁੱਤੇ ਹੋਏ ਗੁਰੂ ਜੀ ਦੇ ਨੇੜੇ ਰਹਿ ਕੇ ਜਾਗ ਜਾਂਦੇ ਸਨ। ਉਹ ਸੇਵਾ ਕਰਦੇ ਹੋਏ ਵੀ ਗੁਰੂ ਜੀ ਦੀ ਨੇੜਤਾ ਨਾ ਛੱਡਦੇ। ਉਹ ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਕੇ ਸੁੱਖ ਸ਼ਾਂਤੀ ਪ੍ਰਾਪਤ ਕਰ ਲੈਂਦੇ ਸਨ। ਹਜ਼ਾਰਾਂ ਕੋਹਾਂ ਤੋਂ ਸੇਵਕ ਆਉਂਦੇ ਅਤੇ ਸੇਵਾ ਕਰਦੇ ਹੋਏ ਆਨੰਦ ਪ੍ਰਾਪਤ ਕਰ ਲੈਂਦੇ। ਸੇਵਕ ਜਦੋਂ ਕਦੇ ਗੁਰੂ ਜੀ ਦੇ ਪ੍ਰਤੱਖ ਦਰਸ਼ਨ ਕਰਦੇ ਤਾਂ ਫਿਰ ਬਾਅਦ ਵਿੱਚ ਉਹਨਾਂ ਦੇ ਉਸ ਸਰੂਪ ਦਾ ਧਿਆਨ ਧਰਦੇ। ਗੁਰੂ ਜੀ ਸ਼ਿਕਾਰ ਖੇਡਣ ਲਈ ਜੰਗਲ ਨੂੰ ਜਾਂਦੇ ਤਾਂ ਵੇਖ ਕੇ ਸਾਰੇ ਸੂਰਮੇ ਉਹਨਾਂ ਨਾਲ ਹੀ ਸਵਾਰ ਹੋ ਜਾਂਦੇ ਸੀ। ਉਹਨਾਂ ਨਾਲ ਬਹੁਤ ਸਾਰੇ ਕੁੱਤੇ, ਬਾਜ਼ ਅਤੇ ਵੱਡੇ ਸ਼ਿਕਰੇ ਹੁੰਦੇ, ਜੋ ਜੰਗਲੀ ਜਾਨਵਰਾਂ ਨੂੰ ਭਾਲ-ਭਾਲ ਕੇ ਉਹਨਾਂ ਦਾ ਖਾਤਮਾ ਕਰ ਦਿੰਦੇ ਸੀ। ਗੁਰੂ ਜੀ ਸੂਰਮਿਆਂ ਸਮੇਤ ਬੰਦੂਕਾਂ ਚਲਾ ਕੇ ਅਤੇ ਧਨੁੱਖ 'ਚੋਂ ਤੀਰ ਛੱਡ ਕੇ ਸ਼ਸਤਰ ਵਿੱਦਿਆ ਦੀ ਪਰਖ ਕਰਦੇ ਸਨ। ਸੂਰਮੇ ਘੋੜੇ ਟਪਾਉਂਦੇ ਹੋਏ ਨੇਜੇ ਦਾ ਵਾਰ ਕਰਦੇ ਹੋਏ ਕੋਈ ਇੱਕ ਘੋੜੇ ਨੂੰ ਤੇਜ਼ ਕਰਕੇ ਬਹੁਤ ਦੂਰ ਚਲਾ ਜਾਂਦਾ ਸੀ। ਉਹ ਜੰਗਲ ਵਿੱਚ ਜਾ ਕੇ ਬਹੁਤ ਘੁੰਮ ਫਿਰ ਕੇ ਆਉਂਦੇ ਅਤੇ ਬਾਜ਼ ਨੂੰ ਛੱਡ ਕੇ ਪੰਛੀਆਂ ਨੂੰ ਮਾਰਦੇ ਸਨ। ਇਸ ਤਰ੍ਹਾਂ ਕਾਫ਼ੀ ਸਮੇਂ ਤੱਕ ਕੌਤਕ ਵੇਖਦੇ ਰਹਿੰਦੇ। ਗੁਰੂ ਜੀ ਵੱਡਾ ਚੱਕਰ ਲਗਾ ਕੇ ਘੁੰਮਦੇ ਫਿਰਦੇ ਰਹਿੰਦੇ। ਉਹ ਘੋੜਿਆਂ ਨੂੰ ਮੋਰਾਂ ਦੀ ਤਰ੍ਹਾਂ ਨਚਾਉਂਦੇ ਅਤੇ ਸ਼ੇਰਾਂ ਨੂੰ ਟੋਲਣ ਲੱਭਣ ਵਾਸਤੇ ਬੰਦੂਕਾਂ ਚਲਾਉਂਦੇ ਸਨ। ਸੂਰਮੇ ਡੋਰੇ ਖੋਲ੍ਹ ਕੇ ਬਾਜ਼ ਛੱਡਦੇ ਅਤੇ ਉਹਨਾਂ ਬਾਜ਼ਾਂ ਵੱਲ ਤੱਕਦੇ ਹੋਏ ਉਹਨਾਂ ਦੇ ਪਿੱਛੇ ਦੌੜਦੇ ਰਹਿੰਦੇ। ਉਹ ਸ਼ੋਰ ਮਚਾਉਂਦੇ ਹੋਏ ਹੋਰ ਪੰਛੀਆਂ ਨੂੰ ਡਰਾਉਂਦੇ ਅਤੇ ਗੋਲੀਆਂ ਚਲਾਉਂਦੇ ਹੋਏ ਜੰਗਲੀ ਜਾਨਵਰਾਂ ਨੂੰ ਮਾਰਦੇ ਸਨ। ਇਸ ਤਰ੍ਹਾਂ ਸ਼ਿਕਾਰ ਕਰਕੇ ਅਤੇ ਅਨੇਕ ਜੰਗਲੀ ਜਾਨਵਰਾਂ ਨੂੰ ਮਾਰ ਕੇ ਕਿਰਪਾਲੂ ਗੁਰੂ ਜੀ ਸੈਨਾ ਸਮੇਤ ਖੁਸ਼ ਹੁੰਦੇ। ਫਿਰ ਨਗਾਰਾ ਵਜਾਉਂਦੇ ਹੋਏ ਗੁਰੂ ਜੀ ਆਪਣੀ ਆਨੰਦ ਦੀ ਪੁਰੀ ਸ੍ਰੀ ਅਨੰਦਪੁਰ ਸਾਹਿਬ ਨੂੰ ਆਉਂਦੇ ਤਾਂ ਲੋਕ ਵੇਖ ਕੇ ਖੁਸ਼ ਹੁੰਦੇ ਸਨ। ਗੁਰੂ ਜੀ ਅਨੇਕ ਤਰ੍ਹਾਂ ਦੇ ਉਤਸਵ ਮਨਾਉਂਦੇ। ਲੋਕ ਸੁੰਦਰ ਫੁੱਲਾਂ ਦੇ ਬੁੱਕ ਭਰ-ਭਰ ਕੇ ਗੁਰੂ ਜੀ ਉੱਪਰ ਸੁੱਟਦੇ। ਸੇਵਕ ਧੂਫਾਂ ਧੁਖਾ ਕੇ ਨਮਸਕਾਰ ਕਰਦੇ ਅਤੇ ਖੁਸ਼ ਹੁੰਦੇ ਹੋਏ ਗੁਰੂ ਜੀ ਤੋਂ ਬਲਿਹਾਰੇ ਜਾਂਦੇ ਸਨ। ਗੁਰੂ ਜੀ ਕਦੇ ਘੋੜੇ ਉੱਪਰ, ਕਦੇ ਹਾਥੀ ਉੱਪਰ ਸਵਾਰ ਹੋ ਜਾਂਦੇ। ਉਹ ਕਦੇ ਤੀਰ ਛੱਡਦੇ, ਕਦੇ ਬੰਦੂਕ ਚਲਾਉਂਦੇ। ਉਹ ਕਦੇ ਪਹਾੜਾਂ ਵਿੱਚ ਸੈਰ ਕਰਦੇ ਫਿਰਦੇ ਅਤੇ ਕਦੇ ਜੰਗਲ ਵਿੱਚ ਸੁੰਦਰ ਰਸਤਿਆਂ ਦੇ ਉੱਪਰ ਵਿਚਰਦੇ ਰਹਿੰਦੇ। ਵਾਹਿਗੁਰੂ ਜੀ। ਬਾਕੀ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ ਜੀ। ਧੰਨਵਾਦ।